ਸਾਹਿਬਜ਼ਾਦਿਆਂ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਵੀ ਬੰਦੇ ਦੀ, ਕਿਸੇ ਵੀ ਵੀਰ ਦੀ ਗੱਡੀ ਖਰਾਬ ਹੁੰਦੀ ਹੈ ਤੇ ਹਰਮਨ ਮੋਟਰ ਵੱਲੋਂ Free ਸਰਵਿਸ ਦਿੱਤੀ ਜਾਊਗੀ। ਚੌਵੀ ਘੰਟੇ ਬਿਲਕੁਲ ਫ੍ਰੀ ਔਰ ਮੁਫਤ ਸੇਵਾ ਸਾਡੀ।
ਕਹਿੰਦੇ ਧੰਨ ਮੋਤੀ ਜਿਨ੍ਹਾਂ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਪਿਆਇਆ। ਟੋਡਰ ਮੱਲ ਵਰਗਿਆਂ ਦੀ ਸੇਵਾ, ਜਿਨ੍ਹਾਂ ਨੇ ਸੋਨੇ ਦੀਆਂ ਖੜੀਆਂ ਮੋਹਰਾਂ ਦੇ ਕੇ ਜਗ੍ਹਾ ਲਈ, ਸਭ ਤੋਂ ਕੀਮਤੀ ਜਗ੍ਹਾ ਹੈ ਉਹ ਫਤਿਹਗੜ੍ਹ ਸਾਹਿਬ ਦੀ। ਤੇ ਸਾਡੀ ਤਾਂ ਕੋਈ ਸੇਵਾ ਹੀ ਨਹੀਂ ਹੈ ਜੀ, ਸੇਵਾ ਤੇ ਉਹ ਕਰ ਗਏ ਮਹਾਨ।
ਵੀਰ ਜੀ, ਸਾਡੇ ਕੋਲੇ ਸਾਰੀ ਚੀਜ਼ ਦਾ ਪ੍ਰਬੰਧ ਹੈ। ਜੇ ਕਿਸੇ ਵੀਰ ਨੇ ਕਾਰ ਠੀਕ ਕਰਾਣੀ ਹੋਵੇ, ਕਿਸੇ ਚੀਜ਼ ਨੇ ਕੁਛ ਕਰਾਉਣਾ ਹੋਵੇ, ਅਸੀਂ ਐਨੀ ਟਾਈਮ ਹਾਜ਼ਰ ਹਾਂ।
ਅਸੀਂ ਗੱਡੀ ਦੇਖ ਰਹੇ ਹਾਂ ਪਿੱਛੇ, ਇਹ ਗੱਡੀ ਨੂੰ ਰਿਪੇਅਰਿੰਗ ਵਾਸਤੇ ਤੁਹਾਡੇ ਕੋਲ ਆਈ ਹੈ ਤੇ ਇਸ ਨੂੰ ਠੀਕ ਕੀਤਾ ਗਿਆ ਹੁਣ?
ਬਿਲਕੁਲ ਜੀ, ਇਹ ਗੱਡੀ ਠੀਕ ਕੀਤੀ ਗਈ ਹੈ ਤੇ ਹੋਰ ਵੀ ਜਿਹੜੇ ਸਾਨੂੰ ਫੋਨ ਕਰਨਗੇ, ਅਸੀਂ ਚੌਵੀ ਘੰਟੇ ਲਈ ਹਾਜ਼ਰ ਹਾਂ। ਸਾਨੂੰ ਰਾਤ ਬਾਰਾਂ ਵਜੇ ਹੋਣ, ਦੋ ਵਜੇ ਹੋਣ, ਜ਼ਰੂਰੀ ਨਹੀਂ ਇਕੱਲਾ ਅਸੀਂ ਇਹੀ ਸੇਵਾ ਕਰ ਰਹੇ ਹਾਂ। ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਦੁੱਧ ਦੀ ਸੇਵਾ ਵੀ ਕੀਤੀ ਜਾਊਗੀ।
ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਛੋਟੇ ਬੱਚੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਛੋਟੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ, ਕੁਰਬਾਨੀ ਤੇ ਉਹਨਾਂ ਨੇ ਕੀਤੀ ਹੈ, ਅਸੀਂ ਤੇ ਕੁਝ ਵੀ ਨਹੀਂ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਲੁਧਿਆਣਾ ਦੇ ਕੁਝ ਨੌਜਵਾਨਾਂ ਵੱਲੋਂ ਇੱਕ ਖਾਸ ਸੇਵਾ ਸ਼ੁਰੂ ਕੀਤੀ ਗਈ ਹੈ। ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਜਦ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਹਨ ਤੇ ਥਾਂ ਥਾਂ ਤੇ ਜਿਹੜੀ ਇਹ ਸੇਵਾ ਅ, ਲੋਕਾਂ ਵੱਲੋਂ ਕੀਤੀ ਜਾਂਦੀ ਹੈ, ਚਾਹ ਪਕੌੜੇ ਦੇ ਲੰਗਰ ਲਗਾਏ ਜਾਂਦੇ ਨੇ, ਰੋਟੀ ਦੇ ਲੰਗਰ ਲਗਾਏ ਜਾਂਦੇ ਨੇ, ਲੇਕਿਨ ਇਨ ਨੌਜਵਾਨਾਂ ਨੇ ਜੋ ਸੇਵਾ ਸ਼ੁਰੂ ਕੀਤੀ ਹੈ ਉਹ ਹੈ ਉਹਨਾਂ ਦੇ ਗੱਡੀਆਂ, ਸੰਗਤਾਂ ਦੀ ਗੱਡੀਆਂ ਦੀ ਰਿਪੇਅਰਿੰਗ। ਇਹ ਕਿਉਂਕਿ ਵੱਡੀ ਗਿਣਤੀ ਵਿੱਚ ਇਸ ਸਮੇਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿੱਚ ਜਿਹੜੀ ਸੰਗਤ ਹੈ ਨਤਮਸਤਕ ਹੋਣ ਲਈ ਜਾ ਰਹੀ ਹੈ ਤੇ ਉਹ ਵੱਖ-ਵੱਖ ਗੱਡੀਆਂ ਤੇ ਜਾਂਦੇ ਨੇ ਤੇ ਉਹ ਗੱਡੀਆਂ ਕਈ ਵਾਰੀ ਖਰਾਬ ਹੋ ਜਾਂਦੀਆਂ ਨੇ। ਉਸ ਵਿੱਚ ਟਰੈਕਟਰ ਟਰਾਲੀ ਵੀ ਹੋ ਸਕਦੀ ਹੈ, ਅ, ਕਾਰਾਂ ਵੀ ਹੋ ਸਕਦੀਆਂ ਤੇ ਮੋਟਰਸਾਈਕਲ, ਸਕੂਟਰ ਵੀ ਹੁੰਦੇ ਆ। ਤੇ ਇਨ ਸਭ ਦੀ ਰਿਪੇਅਰਿੰਗ ਦੇ ਲਈ ਨੌਜਵਾਨਾਂ ਨੇ ਇੱਕ ਸੇਵਾ ਸ਼ੁਰੂ ਕੀਤੀ ਹੈ ਤੇ ਜਿਹੜੇ ਚੌਵੀ ਘੰਟੇ ਵਿੱਚ ਜਿਹੜੇ ਕਿਸੇ ਵੀ ਸੰਗਤ ਦੇ ਕਿਸੇ ਵੀ ਬੰਦੇ ਨੂੰ ਅਗਰ ਕੋਈ ਲੋੜ ਪੈਂਦੀ ਹੈ, ਵਾਹਨ ਖਰਾਬ ਹੁੰਦਾ ਹੈ ਤੇ ਉਹ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ ਤੇ ਚੌਵੀ ਘੰਟੇ ਵਿੱਚ ਜਾ ਕੇ ਇਹ ਜੋ ਹੈ ਉਹਨਾਂ ਦੀ ਸੇਵਾ ਜਿਹੜੀ ਹੈ, ਉਹਨਾਂ ਦੇ ਵਾਹਨ ਜਿਹੜੇ ਨੇ ਠੀਕ ਕਰਨਗੇ ਤੇ ਗੁਰਦੁਆਰਾ ਸਾਹਿਬ ਤੱਕ ਉਹਦੀ ਪਹੁੰਚ ਕਰਨਗੇ ਤੇ ਉਹਨਾਂ ਨੂੰ ਜੋ ਰ- ਅ, ਘਰ ਜਾਂਦੇ ਸਮੇਂ ਜੇ ਲੋੜ ਪੈਂਦੀ ਹੈ, ਕਿਸੇ ਜਗ੍ਹਾ ਵਾਹਨ ਖਰਾਬ ਹੁੰਦਾ ਤੇ ਅ, ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਤੱਕ ਇਹ ਸੇਵਾ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਤੇ ਇਹ ਲੋਕ ਜਿਹੜੇ ਨੇ ਉੱਥੇ ਜਾ ਕੇ ਅ, ਚੌਵੀ ਘੰਟੇ ਜਦੋਂ ਵੀ ਉਹਨਾਂ ਨੂੰ ਕੋਲ ਆਏਗੀ ਤੇ ਉੱਥੇ ਜਾ ਕੇ ਵਾਹਨ ਨੂੰ ਠੀਕ ਕਰਨਗੇ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਖਾਸ ਸੇਵਾ ਨਿਭਾਉਣ ਵਾਲੇ ਵੀਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੇ, ਕੀ ਨਾਂ ਹੈ ਆਪਣਾ?
ਮੇਰਾ ਨਾਮ ਇਸ਼ਪ੍ਰੀਤ ਸਿੰਘ ਦਾਸ, ਮਿਸ਼ਨ ਸੇਵਾ ਜਥਾ ਦੁਗਰੀ ਦਾ ਸੇਵਾਦਾਰ ਹਾਂ।
ਜੀ, ਕਿਸ ਤਰ੍ਹਾਂ ਦੀ ਸੇਵਾ ਤੁਸੀਂ ਨਿਭਾ ਰਹੇ ਹੋ? ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਇਸ ਸਮੇਂ, ਸੰਗਤਾਂ ਨੂੰ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ?
ਸਾਹਿਬਜ਼ਾਦਿਆਂ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਵੀ ਬੰਦੇ ਦੀ, ਕਿਸੇ ਵੀ ਵੀਰ ਦੀ ਗੱਡੀ ਖਰਾਬ ਹੁੰਦੀ ਹੈ ਤੇ ਹਰਮਨ ਮੋਟਰ ਵੱਲੋਂ Free ਸਰਵਿਸ ਦਿੱਤੀ ਜਾਊਗੀ।
ਇਹ ਸੇਵਾ ਜਦੋਂ ਕਦੋਂ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ, ਕਦੋਂ ਤੱਕ ਜਿਹੜੀ ਰਹਿਣ ਵਾਲੀ?
ਸਿੰਘ ਸਾਹਿਬ, ਜਦੋਂ ਇਹ ਸੇਵਾ ਅਸੀਂ ਤਿੰਨ ਸਾਲ ਪਹਿਲੇ ਸਟਾਰਟ ਕੀਤੀ ਸੀ ਤੇ ਅੱਜ ਅਸੀਂ ਸਾਨੂੰ ਤਿੰਨ ਸਾਲ ਤੋਂ ਜਦੋਂ ਅਸੀਂ ਜੁੜੇ ਸੀ ਤੇ ਉਦੋਂ ਸਾਡੇ ਕੋਲ ਪੰਜ ਜਣੇ ਸੀ ਤੇ ਅੱਜ ਅਸੀਂ ਇੱਕੀ ਤੋਂ ਬਾਈ ਮੈਂਬਰੀ ਕਮੇਟੀ ਆ ਔਰ ਸਾਰਿਆਂ ਹੀ ਅਸੀਂ ਵੱਖੋ ਵੱਖਰੀਆਂ ਟੀਮਾਂ ਤੇ ਲੱਗੇ ਹੋਏ ਆ।
ਹੁਣ ਤੱਕ ਕਿਉਂਕਿ ਕੱਲ੍ਹ ਤੋਂ ਇਹ ਦਿਹਾੜੇ ਸ਼ੁਰੂ ਹੋਏ ਨੇ, ਕੋਈ ਤੁਹਾਡੇ ਕੋਲ ਲੋਕਾਂ ਨੇ ਫੋਨ ਕੀਤਾ, ਕੋਈ ਗੱਡੀ ਵਗੈਰਾ ਠੀਕ ਵਗੈਰਾ ਕੀਤੀ?
ਵੀਰ ਜੀ, ਕੱਲ੍ਹ ਤੋਂ ਨਹੀਂ, ਸਾਡੇ ਕੋਲ ਉਸ ਤੋਂ ਪਹਿਲੇ ਤੋਂ ਹੀ ਕਾਲਸ ਆ ਰਹੀਆਂ ਔਰ ਅਸੀਂ ਜਾ ਵੀ ਰਹੇ ਹਾਂ। ਸਾਨੂੰ ਕੱਲ੍ਹ ਕਾਲਸ ਆਈ ਸੀ, ਟਿੱਬਾ ਜਿਹੜਾ ਪੁੱਲ ਹੈ ਉੱਥੋਂ ਕਾਲਸ ਆਈ ਸੀ ਤੇ ਅਸੀਂ ਉੱਥੇ ਵੀ ਗਏ ਹਾਂ ਤੇ ਅੱਜ ਵੀ ਹਰਮਨ ਮੋਟਰ ਨੂੰ ਕਾਲ ਆਈ ਹੈ, ਉਹ ਉੱਥੇ ਜਾ ਕੇ ਅਸੀਂ ਸਰਵਿਸ ਦਿੱਤੀ ਹੈ ਔਰ Free ਸਰਵਿਸ ਹੈ, ਚੌਵੀ ਘੰਟੇ ਬਿਲਕੁਲ Free ਔਰ ਮੁਫਤ ਸੇਵਾ ਸਾਡੀ।
ਮਤਲਬ ਖਾਲੀ ਕਾਰਾਂ ਦੀ ਸੇਵਾ, ਮਤਲਬ ਜਿਹੜੀ ਰਿਪੇਅਰਿੰਗ ਕੀਤੀ ਜਾਵੇਗੀ ਜਾਂ ਕਿਉਂਕਿ ਗੱਲ ਕਰੀਏ ਟਰੈਕਟਰ ਟਰਾਲੀਆਂ ਬਹੁਤ ਵੱਡੀ ਗਿਣਤੀ ਵਿੱਚ ਉੱਥੇ ਸੰਗਤ ਲੈ ਕੇ ਪਹੁੰਚਦੀ ਹੈ, ਉਹਨਾਂ ਦੀ ਵੀ ਕੋਈ ਰਿਪੇਅਰਿੰਗ ਦਾ ਤੁਹਾਡੇ ਕੋਲ ਪ੍ਰਬੰਧ ਹੈ?
ਵੀਰ ਜੀ, ਸਾਡੇ ਕੋਲੇ ਸਾਰੀ ਚੀਜ਼ ਦਾ ਪ੍ਰਬੰਧ ਹੈ। ਜੇ ਕਿਸੇ ਵੀਰ ਨੇ ਕਾਰ ਠੀਕ ਕਰਾਣੀ ਹੋਵੇ, ਕਿਸੇ ਚੀਜ਼ ਨੇ ਕੁਛ ਕਰਾਉਣਾ ਹੋਵੇ, ਅਸੀਂ ਐਨੀ ਟਾਈਮ ਹਾਜ਼ਰ ਹਾਂ।
ਵੀਰ ਜੀ, ਤੁਸੀਂ ਵੀ ਇਸ ਸੇਵਾ ਦੇ ਨਾਲ, ਜੱਥੇ ਦੇ ਨਾਲ ਜੁੜੇ ਹੋਏ ਹੋ, ਕਿੱਦਾਂ ਦੇਖ ਰਹੇ ਹੋ, ਕਿੱਦਾਂ ਮਨ ਵਿੱਚ ਆਇਆ ਕਿ ਇਸ ਤਰ੍ਹਾਂ ਦੀ ਸੇਵਾ ਨਿਭਾਈ ਜਾਵੇ? ਕਿਉਂਕਿ ਜ਼ਿਆਦਾਤਰ ਲੋਕ ਜਿਹੜੀ ਸੰਗਤਾਂ ਦੀ ਸੇਵਾ ਕਰਦੇ ਆ, ਲੰਗਰ ਲਗਾਉਂਦੇ ਆ, ਉਸ ਤਰ੍ਹਾਂ ਦੀ ਸੇਵਾ ਜ਼ਿਆਦਾ ਹੁੰਦੀ ਹੈ, ਇਹ ਇੱਕ ਵੱਖਰੀ ਜਿਹੀ ਸੇਵਾ ਤੁਸੀਂ ਨਿਭਾ ਰਹੇ ਹੋ।
ਇਹ ਦੇਖੋ ਜੀ, ਮਿਸ਼ਨ ਸੇਵਾ ਜਥਾ ਦੁਗਰੀ ਤੇ ਹਰਮਨ ਮੋਟਰ ਵੱਲੋਂ ਜੋ ਕਿ ਇਹ ਗੱਡੀਆਂ ਦੀ ਰਿਪੇਅਰਿੰਗ ਦਾ ਜੋ ਕਾਰਜ ਕੀਤਾ ਹੈ, ਸੇਵਾ ਲਈ ਹੈ, ਇਹ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਹੀ ਹੈ। ਤੇ ਵੇਰਕਾ ਮਿਲ ਆਪਣਾ ਲੁਧਿਆਣੇ ਤੋਂ ਲੈ ਕੇ ਦੋਰਾਹੇ ਦੀ ਨਹਿਰ ਤੱਕ ਜੇ ਕੋਈ ਵੀ ਕਿਸੇ ਦਾ ਗੱਡੀ ਖਰਾਬ ਹੋ ਜਾਂਦੀ, ਕਾਰ ਹੋ ਗਿਆ, ਟਰੈਕਟਰ ਹੋ ਗਿਆ, ਮੋਟਰਸਾਈਕਲ ਹੋ ਗਿਆ, ਕੋਈ ਵੀ ਵਾਹਨ ਹੋ ਗਿਆ, ਉਹ ਆਪਾਂ ਬਿਲਕੁਲ Free ਠੀਕ ਕਰਾਂਗੇ ਜੀ। ਸੇਵਾ ਤੇ ਉਹਨਾਂ ਨੇ ਕੀਤੀ, ਕਹਿੰਦੇ ਧੰਨ ਮੋਤੀ ਜਿਨ੍ਹਾਂ ਪੁੰਨ ਕਮਾਇਆ, ਗੁਰਲਾਲਾਂ ਤਾਈ ਦੁੱਧ ਪਿਆਇਆ। ਟੋਡਰ ਮੱਲ ਵਰਗਿਆਂ ਦੀ ਸੇਵਾ, ਜਿਨ੍ਹਾਂ ਨੇ ਸੋਨੇ ਦੀਆਂ ਖੜੀਆਂ ਮੋਹਰਾਂ ਦੇ ਕੇ ਜਗ੍ਹਾ ਲਈ, ਸਭ ਤੋਂ ਕੀਮਤੀ ਜਗ੍ਹਾ ਹੈ ਉਹ ਫਤਿਹਗੜ੍ਹ ਸਾਹਿਬ ਦੀ। ਤੇ ਸਾਡੀ ਤਾਂ ਕੋਈ ਸੇਵਾ ਹੀ ਨਹੀਂ ਹੈ ਜੀ, ਸੇਵਾ ਤੇ ਉਹ ਕਰ ਗਏ ਮਹਾਨ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਛੋਟੇ ਬੱਚੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਛੋਟੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ, ਕੁਰਬਾਨੀ ਤੇ ਉਹਨਾਂ ਨੇ ਕੀਤੀ ਹੈ, ਅਸੀਂ ਤੇ ਕੁਝ ਵੀ ਨਹੀਂ ਕਰ ਰਹੇ। ਇਹ ਚਲੋ ਸੰਗਤਾਂ ਦੇ ਸਹਿਯੋਗ ਨਾਲ ਜੋ ਫੁੱਲ ਤੁਲ ਹੋ ਰਿਹਾ ਆਪਾਂ ਕਰਨ ਯੋਗ ਹਾਂ। ਬਾਕੀ ਕੋਈ ਵੀ ਕਿਸੇ ਦੀ ਗੱਡੀ ਖਰਾਬ ਹੋ ਜਾਏ, ਇਹ ਨਹੀਂ ਵੀ ਦਿਨੇ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੌਵੀ ਘੰਟੇ ਜੀ, ਰਾਤ ਦੇ ਦੋ ਵੀ ਵੱਜੇ ਹੋਣ, ਤੁਹਾਨੂੰ ਨੰਬਰ ਦਿੱਤੇ ਜਾਣਗੇ, ਉਹਨਾਂ ਤੇ ਤੁਸੀਂ ਕਾਲ ਕਰ ਦੇਣੀ ਹੈ। ਪੰਦਰਾਂ ਵੀਹ ਮਿੰਟ ਵਿੱਚ, ਵੀਹ ਪੱਚੀ ਮਿੰਟ ਦਾ ਰਸਤਾ ਦਰੋਹਾ ਹੈ ਗੱਡੀ ਦੇ, ਅਸੀਂ ਪੰਦਰਾਂ ਵੀਹ ਮਿੰਟ ਵਿੱਚ ਪਹੁੰਚ ਜਾਵਾਂਗੇ ਜਿੱਥੇ ਵੀ ਤੁਹਾਡੀ ਗੱਡੀ ਖਰਾਬ ਹੋਈ।
ਭਾਜੀ, ਨੰਬਰ ਕੁਛ ਇਹੋ ਜਿਹਾ ਜੋ- ਜਿਹੜਾ ਤੁਸੀਂ ਦੋ ਨੰਬਰ ਜਾਂ ਤਿੰਨ ਨੰਬਰ ਜਿਹੜਾ ਦੇਣੇ ਚਾਹੋ ਕਿ ਜਿਹੜੀ ਸੰਗਤਾਂ ਤੱਕ ਪਹੁੰਚ ਹੋਏ ਤੇ ਸੰਗਤ ਤੁਹਾਡੇ ਨਾਲ ਗੱਲਬਾਤ ਕਰੇ।
ਸਾਡੇ ਨਾਲ ਕੰਟੈਕਟ ਕਰਨ ਲਈ ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ ਸਾਡਾ ਨੰਬਰ ਹੈ। ਦੂਜਾ ਹਰਮਨ ਵੀਰੇ ਦਾ ਨੰਬਰ ਹੈ ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਜੇ ਵੀ ਕਿਸੇ ਵੀਰ ਨੇ ਸਾਡੇ ਨਾਲ ਸੰਪਰਕ ਕਰਨਾ ਹੋਵੇ, ਅਸੀਂ ਐਨੀ ਟਾਈਮ ਹਾਜ਼ਰ ਹਾਂ। ਚੌਵੀ ਘੰਟੇ ਸਾਡੇ ਵੱਲੋਂ Free ਸਰਵਿਸ ਦਿੱਤੀ ਜਾਊਗੀ।
ਅਸੀਂ ਗੱਡੀ ਦੇਖ ਰਹੇ ਹਾਂ ਪਿੱਛੇ, ਇਹ ਗੱਡੀ ਨੂੰ ਰਿਪੇਅਰਿੰਗ ਵਾਸਤੇ ਤੁਹਾਡੇ ਕੋਲ ਆਈ ਹੈ ਤੇ ਇਸ ਨੂੰ ਠੀਕ ਕੀਤਾ ਗਿਆ ਹੁਣ?
ਬਿਲਕੁਲ ਜੀ, ਇਹ ਗੱਡੀ ਠੀਕ ਕੀਤੀ ਗਈ ਹੈ।
ਤੇ ਹੋਰ ਵੀ ਜਿਹੜੇ ਸਾਨੂੰ ਫੋਨ ਕਰਨਗੇ, ਅਸੀਂ ਚੌਵੀ ਘੰਟੇ ਲਈ ਹਾਜ਼ਰ ਹਾਂ। ਸਾਨੂੰ ਰਾਤ ਬਾਰਾਂ ਵਜੇ ਹੋਣ, ਦੋ ਵਜੇ ਹੋਣ, ਜ਼ਰੂਰੀ ਨਹੀਂ ਇਕੱਲਾ ਅਸੀਂ ਇਹੀ ਸੇਵਾ ਕਰ ਰਹੇ ਹਾਂ। ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਦੁੱਧ ਦੀ ਸੇਵਾ ਵੀ ਕੀਤੀ ਜਾਊਗੀ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਇਸੇ ਹੀ ਜਗ੍ਹਾ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਲੰਗਰ ਲੱਗਣ ਜਾ ਰਿਹਾ। ਤੇ ਉਸ ਤੋਂ ਬਾਅਦ ਚਾਹੇ ਹੜ੍ਹ ਆਏ ਹੋਣ, ਚਾਹੇ ਕਰੋਨਾ ਕਾਲ ਹੋਵੇ, ਹੜ੍ਹਾਂ ਦੇ ਵਿੱਚ ਜਾ ਕੇ ਵੀ ਮਿਸ਼ਨ ਸੇਵਾ ਜਥਾ ਦੁੱਗਰੀ ਨੇ ਸਹਿਯੋਗ ਦਿੱਤਾ। ਤੇ ਕਰੋਨਾ ਕਾਲ ਦੇ ਵਿੱਚ ਅਸੀਂ ਉਸ ਘਰਾਂ ਦੇ ਵਿੱਚ ਸੈਨੀਟਾਈਜ਼ ਕੀਤਾ ਜਿੱਥੇ ਕਰੋਨਾ ਹੋ ਗਿਆ ਸੀ, ਉਸ ਘਰਾਂ ਵਿੱਚ ਜਾ ਕੇ ਅਸੀਂ ਸੈਨੀਟਾਈਜ਼ ਕੀਤਾ। ਤੇ ਅਸੀਂ ਕੋਈ ਨਾ ਕੋਈ ਸਾਡੀ ਤਿੰਨ ਸੌ ਪੈਂਹਠ ਦਿਨ ਕੋਈ ਨਾ ਕੋਈ ਸੇਵਾ ਸਾਡੀ ਜਾਰੀ ਰਹਿੰਦੀ।
ਤੁਸੀਂ ਇਹ ਸੇਵਾ ਕਰ ਰਹੇ, ਕੁਝ ਹੋਰ ਲੋਕਾਂ ਨੂੰ ਵੀ ਚਾਹੋਗੇ ਕਿ ਜੁੜਨ ਇਸ ਸੇਵਾ ਦੇ ਨਾਲ? ਕਿਉਂਕਿ ਗੱਲ ਕਰੀਏ ਇੱਕ ਵਾਹਨਾਂ ਦੀ ਵੀ, ਅਸੀਂ ਪੁੱਛ ਲੈਂਦੇ ਹਾਂ ਤੁਹਾਡੇ ਕੋਲੋਂ ਕਿ ਜਿਹੜੀ ਤੁਸੀਂ Free ਸਰਵਿਸ ਦੀ ਗੱਲ ਕਰ ਰਹੇ ਹੋ, ਅਗਰ ਕੋਈ ਪਾਰਟਸ ਦੀ ਲੋੜ ਪਵੇ ਤੇ ਕੀ ਉਹ ਵੀ ਤੁਹਾਡੇ ਵੱਲੋਂ Free ਹੋਏਗਾ?
ਵੀਰ ਜੀ, ਅਸੀਂ ਜਿੰਨੇ ਕੁ ਯੋਗ ਹੋਵਾਂਗੇ ਉਨਾ ਕੁ ਪਾਰਟਸ ਦੇਵਾਂਗੇ। ਜੇ ਕੋਈ ਵੀਰ ਦੀ ਘਰੋਂ ਹੀ ਗੱਡੀ ਖਰਾਬ ਹੋਈ, ਜਿਵੇਂ ਇੰਜਣ ਖਰਾਬ ਹੋ ਸਕਦਾ ਹੈ, ਕਿਸੇ ਦੀ ਕਲੱਚ ਪਲੇਟਾਂ ਘਰੋਂ ਹੀ ਪੈਣ ਵਾਲੀਆਂ ਹੋਈਆਂ, ਉਸ ਚੀਜ਼ ਦਾ ਔਖਾ। ਅਸੀਂ ਜਿਹੜੀ ਸਰਵਿਸ ਹੈ, ਜਿਹੜੀ ਰੋਡ ਦੇ ਉੱਪਰ ਕਿਸੇ ਦੀ ਗੱਡੀ ਟੈਕਨੀਕਲ ਪ੍ਰੋਬਲਮ ਦੇ ਨਾਲ ਖਰਾਬ ਹੋ ਸਕਦੀ ਹੈ, ਅਸੀਂ ਉਸ ਨੂੰ ਬਿਲਕੁਲ ਫ੍ਰੀ ਆਫ ਮੁਫਤ ਮੁਫਤ ਆਫ ਕੋਸਟ ਦੇਵਾਂਗੇ ਉਹਨੂੰ।
ਬਿਲਕੁਲ, ਇੱਧਰ ਵੀ ਇੱਕ ਵੀਰ ਨੇ, ਗੱਲਬਾਤ ਕਰਦੇ ਹਾਂ। ਅਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਜੀ ਸੁਖਪ੍ਰੀਤ ਸਿੰਘ ਹੈ ਜੀ।
ਤੁਸੀਂ ਵੀ ਜਥੇ ਨਾਲ ਜੁੜੇ ਹੋ, ਸੇਵਾ ਨਿਭਾ ਰਹੇ ਹੋ, ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ ਤੁਸੀਂ?
ਸਰ, ਸਾਡੇ ਨਾਲ ਅਸੀਂ ਆਪਣੇ ਹਰਮਨ ਮੋਟਰ ਦੇ ਨਾਲ ਇਸ਼ੂ ਇਸ਼ੂ ਦੇ ਨਾਲ ਰਲ ਕੇ ਅਸੀਂ ਸੇਵਾ ਤਤਪਰ ਰਹਿੰਦੇ ਹਾਂ। ਇਸ ਦੇ ਵਿੱਚ ਜਿਵੇਂ ਕਿ ਮੰਨ ਲਓ ਕਿ ਵਰਕਸ਼ਾਪ ਦੇ ਦੌਰਾਨ ਸਾਨੂੰ ਕੋਈ ਗੱਡੀ ਦੀ ਕਾਲ ਆ ਜਾਂਦੀ ਹੈ ਤਾਂ ਸਾਡੀਆਂ ਟੀਮਾਂ, ਜਿਵੇਂ ਵੀਹ ਬਾਈ ਮੁੰਡੇ ਸਾਡੇ ਕੋਲ ਹੈਗੇ ਨੇ, ਪੰਜ ਛੇ ਟੀਮਾਂ ਆਪਸ 'ਚ ਕੰਮ ਕਰਦੀਆਂ ਨੇ ਕੋਈ ਡੇ ਨਾਈਟ ਦਾ ਮਿਲਾ ਕੇ। ਅਤੇ ਜਿਵੇਂ ਹੁਣ ਵੀ ਗਏ ਹੋਏ ਨੇ ਮੁੰਡੇ ਕੰਮ ਦੇ ਲਈ ਅਤੇ ਸੇਵਾ ਉਹਦੇ ਵੀ ਚੱਲਦੀ ਹੈ, ਜਿਸ ਤਰ੍ਹਾਂ ਹੁਣ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ, ਮਤਲਬ ਮਿਲ ਕੁੱਲ ਮਿਲਾ ਕੇ ਪੰਥ ਦੀ ਸੇਵਾ ਚੱਲ ਹੀ ਰਹੀ ਹੈ ਕਿ ਕੰਮ ਵੀ ਕਰ ਰਹੇ ਨਾਲ ਡਿਊਟੀ ਵੀ ਕਰ ਰਹੇ ਆਪਣੀ ਹਿਸਾਬ।
ਹੋਰ ਵੀ ਲੋਕਾਂ ਨੂੰ ਬੇਨਤੀ ਕਰੋਗੇ ਕਿ ਉਹ ਜੁੜਨ, ਕਿਉਂਕਿ ਇਹ ਜਿੰਨੇ ਲੋਕ ਜੁੜਨਗੇ ਉਨੀ ਜ਼ਿਆਦਾ ਵਧੀਆ ਸੇਵਾ ਕਰ ਸਕਦੇ।
ਜੀ ਹਾਂ, ਮੈਂ ਦੋ ਦੋ ਗੱਲਾਂ ਦੋ ਗੱਲਾਂ ਸਾਹਿਬ ਜ਼ਰੂਰ ਕਹਿਣੀਆਂ ਚਾਹੂੰਗਾ। ਇੱਕ ਤਾਂ ਮੈਂ ਕਹਿਣਾ ਚਾਹੂੰਗਾ ਕਿ ਜਿਹੜਾ ਵੀਰ ਵੀ ਜਿੱਥੇ ਕਿਤੇ ਵੀ ਹੈਗਾ, ਆਪਣਾ ਦਸਵੰਧ ਕਿਸੇ ਵੀ ਰੂਪ 'ਚ ਕੱਢ ਰਿਹਾ ਕੱਢ ਰਿਹਾ ਹੋਊਗਾ, ਕੱਢਣਾ ਚਾਹਵੇ, ਜੇ ਉਹ ਇਕੱਲਾ ਵੀ ਕਰਨਾ ਚਾਹੁੰਦਾ ਤਾਂ ਇਕੱਲਾ ਵੀ ਕਰ ਲਵੇ, ਜੇ ਸਾਡੇ ਨਾਲ ਜੁੜ ਕੇ ਕਰਨਾ ਚਾਹੁੰਦਾ, ਸਾਨੂੰ ਤਾਂ ਵੈਸੇ ਵੀ ਟੀਮ ਦੀ ਬਹੁਤ ਲੋੜ ਹੈ। ਸਾਡੇ ਕੋਲੇ ਵੈਸੇ ਵੀ ਮਕੈਨਿਕ ਹੈਗੇ ਨੇ, ਪਰ ਸਾਨੂੰ ਹੋਰ ਵੀ ਕਾਲਸ ਬਹੁਤ ਨੇ ਭਾਜੀ, ਕਾਲ ਬਹੁਤ ਨੇ ਆ ਰਹੀਆਂ ਨੇ ਅਤੇ ਮਕੈਨਿਕ ਸਾਨੂੰ ਹੋਰ ਵੀ ਚਾਹੀਦੇ ਨੇ। ਜੇ ਕੋਈ ਭਾਈ ਵੀਰ ਮੇਰਾ ਸੁਣਦਾ, ਸੇਵਾ ਸਾਡੇ ਨਾਲ ਜੁੜਨਾ ਚਾਹੁੰਦਾ ਤਾਂ ਜ਼ਰੂਰ ਜੁੜੇ, ਅਸੀਂ ਸਾਨੂੰ ਬਹੁਤ ਲੋੜ ਹੈ ਇਸ ਚੀਜ਼ ਦੀ। ਅਤੇ ਦੂਜੀ ਇੱਕ ਚੀਜ਼ ਇਹ ਮੈਂ ਕਹੂੰਗਾ ਵੀ ਆਪਣਾ ਇਸ ਚੀਜ਼ ਨੂੰ ਕਦੇ ਨਾ ਸੋਚਿਓ ਕਿ ਇਹ ਠੰਡ ਬਹੁਤ ਹੈ ਕਿ ਆਪਣੇ ਬੱਚਿਆਂ ਨੂੰ ਨਹੀਂ ਲੈ ਕੇ ਜਾਣਾ। ਮੈਂ ਰਿਕੁਐਸਟ ਕਰੂੰਗਾ ਹਰ ਪੰਜਾਬੀ ਨੂੰ ਕਿ ਇਸ ਜਗ੍ਹਾ 'ਤੇ ਜ਼ਰੂਰ ਜਾਓ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਕਿ ਸਾਡਾ ਉਸ ਚ ਦੀਵਾਰ ਨਾਲ ਸੰਬੰਧ ਕਿਉਂ ਹੈ, ਸਾਡਾ ਕੀ ਪਿਛੋਕੜ ਹੈ ਅਤੇ ਅਸੀਂ ਅੱਜ ਸਿਰ 'ਤੇ ਤਾਜ ਸਜਾਇਆ ਕਿਸ ਵਜ੍ਹਾ ਕਰਕੇ ਹੈ। ਅਤੇ ਅੱਜ ਦੇ ਦਿਨ ਦਾ ਜਿਵੇਂ ਤੁਹਾਨੂੰ ਪਤਾ ਹੀ ਅੱਜ ਦੇ ਦਿਨ ਇਤਿਹਾਸ ਇਤਿਹਾਸ ਇਹ ਹੈ ਕਿ ਅੱਜ ਦੇ ਦਿਨ ਦਾ ਖਾਸ ਕਰਕੇ ਬਾਈ ਪੋਹ ਨੂੰ ਪਰਿਵਾਰ ਦਾ ਵਿਛੋੜਾ, ਅਤੇ ਇਹ ਅੱਜ ਦੇ ਦਿਨ ਦਾ ਸਾਨੂੰ ਪਤਾ ਹੋਣਾ ਚਾਹੀਦਾ ਵਾ। ਮੈਂ ਇਹੀ ਚੀਜ਼ ਹਰ ਬੰਦੇ ਨੂੰ ਕਹੂੰਗਾ ਵੀ ਜ਼ਰੂਰ ਨਿਕਲੋ, ਟਾਈਮ ਕੱਢੋ, ਆਪਾਂ ਆਮ ਤੌਰ 'ਤੇ ਕਹਿ ਦਿੰਦੇ ਹਾਂ ਕਿ ਸ਼ਹਿਰਦਾਰੀ ਵਿੱਚ ਜੋਬ ਤੋਂ ਮਿਲਦਾ ਨਹੀਂ ਜਾਂ ਕੰਮ ਤੋਂ ਟਾਈਮ ਨਹੀਂ ਮਿਲਦਾ, ਪਰ ਇੱਦਾਂ ਨਾ ਹੋਵੇ, ਇਹ ਸਾਡੀ ਡਿਊਟੀ ਬਣਦੀ ਹੈ ਆਪਣੇ ਪਰਿਵਾਰ ਨੂੰ ਉੱਥੇ ਲਿਜਾਣਾ, ਆਪਣੇ ਬੱਚਿਆਂ ਨੂੰ ਦਿਖਾਉਣਾ। ਲਾਈਫ ਹਰ ਇੱਕ ਦੀ ਬਿਜ਼ੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਰੂਰ ਜਾਣਾ ਚਾਹੀਦਾ। ਬਹੁਤ ਵੱਡੀ, ਇੱਕ ਚਾਰ ਸਾਲ ਦਾ ਬੱਚਾ ਔਰ ਇੱਕ ਸੱਤ ਸਾਲ ਦਾ ਬੱਚਾ, ਤੁਸੀਂ ਆਪ ਸੋਚ ਸਕਦੇ ਹੋ ਕਿੱਡੀ ਵੱਡੀ ਸ਼ਹਾਦਤ ਹੈ ਸਾਡੇ ਲਈ, ਸਾਡੀ ਕੌਮ ਦੇ ਲਈ।
ਬਿਲਕੁਲ, ਤੁਸੀਂ ਦੇਖਿਆ ਕਿ ਇਹ ਨੌਜਵਾਨ ਜਿਹੜੇ ਨੇ ਲਗਾਤਾਰ ਜਿਹੜੇ ਗੱਡੀਆਂ ਜਿਹੜੀਆਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਸੰਗਤਾਂ ਦੀਆਂ ਦਰਸ਼ਨ ਕਰਨ ਦੇ ਜਿਹੜੇ ਗੱਡੀਆਂ ਤੇ ਜਾਂਦੇ ਨੇ, ਜੇਕਰ ਉਹਨਾਂ ਨੂੰ ਕੋਈ ਖਰਾਬੀ ਹੁੰਦੀ ਹੈ ਤੇ ਚੌਵੀ ਘੰਟੇ ਵਿੱਚ ਜੋ ਹੈ ਇਹਨਾਂ ਦੀ ਸਰਵਿਸ ਹੈ, ਚੌਵੀ ਘੰਟੇ ਦੇ ਲਗਾਤਾਰ ਅਗਰ ਜੋ ਵੀ ਕਾਲ ਆਉਂਦੀ ਹੈ ਚੌਵੀ ਘੰਟੇ ਵਿੱਚ ਉਸ ਨੂੰ ਜਾ ਕੇ ਤੁਰੰਤ ਜਿਹੜਾ ਮੌਕੇ ਤੇ ਪਹੁੰਚ ਕੇ ਦੋਰਾਹੇ ਤੋਂ ਲੈ ਕੇ ਜਿਹੜੇ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਹੈ ਉੱਥੇ ਤੱਕ ਦੀ ਦੂਰੀ ਜਿਹੜੀ ਹੈ, ਉੱਥੇ ਕੋਈ ਵੀ ਵਾਹਨ ਖਰਾਬ ਹੁੰਦਾ ਹੈ ਤਾਂ ਉਸ ਨੂੰ ਜੋ ਹੈ ਠੀਕ ਕਰਨ ਪਹੁੰਚ ਜਾਂਦੇ ਨੇ ਤੇ ਇਸ ਦੇ ਇਲਾਵਾ ਲੰਗਰ ਦੀ ਸੇਵਾ ਵੀ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ, ਇਨ ਨੌਜਵਾਨਾਂ ਦੀ ਜਿਹੜੀ ਸੇਵਾ ਹੈ ਉਸ ਨੂੰ ਦੇਖ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਨਾਲ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਜਿਹੜੇ ਸੰਗਤਾਂ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ, ਜੇਕਰ ਉਹਨਾਂ ਦੇ ਵਾਹਨ ਕਿਧਰੇ ਖਰਾਬ ਹੁੰਦੇ ਹੈ ਤੇ ਇਸ ਵੀਡੀਓ ਨੂੰ ਦੇਖ ਕੇ ਉਹ ਇਹਨਾਂ ਨਾਲ ਸੰਪਰਕ ਕਰਨ ਤੇ ਜਿਹੜੀ ਪਰੇਸ਼ਾਨੀ ਹੈ ਉਹ ਜਿਹੜੀ ਹੈ ਉਹਨਾਂ ਦੀ ਦੂਰ ਹੋ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, Surkhab Tv, ਲੁਧਿਆਣਾ।